ਡਾਕਟਰਾਂ ਦੀ ਸਾਰ ਲਵੋ, ਸਾਰ ਲਵੋ, ਸਾਰ ਲਵੋ। ਹੱਕ ਸੱਚ ਲਈ ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਮੁਲਾਜ਼ਮ ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਰੱਜ ਕੇ ਪਿੱਟੋ, ਹਾਏ ਹਾਏ, ਹਾਏ ਹਾਏ, ਹਾਏ। ਡਾਕਟਰਾਂ ਦੀ ਪੱਤ ਤੋੜਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਿੱਦਾਂ?
ਡਾਕਟਰਾਂ ਦੀ ਸਾਰ ਨਾ ਲੈਣ ਵਾਲੀ
ਹਰਕਤ ਹੈ ਜੀ, ਔਰ ਜਿਹਨੇ ਵੀ ਇਹ ਕੀਤੀ ਹੈ ਤਾਂ ਮੈਂ ਕਹਿੰਦਾ ਵੀ ਉਹ ਸੱਭਿਅਕ ਸਮਾਜ ਦੇ ਵਿੱਚ ਰਹਿਣ ਦੇ ਕਾਬਿਲ ਨਹੀਂ ਹੈ, ਕਿਉਂਕਿ ਡਾਕਟਰ ਤਾਂ ਰੱਬ ਦਾ ਦੂਸਰਾ ਰੂਪ ਹੁੰਦੇ ਆ ਤੇ ਜੀਵਨ ਦਾਨ ਦੇਣ ਵਾਲੇ ਨੇ, ਤੇ ਜਿਹਨੇ ਡਾਕਟਰ ਦੀ ਜਾਨ ਲੈ ਲਈ ਉਹ ਕਿੰਨਾ ਕੁ ਸੱਭਿਅਕ ਹੋਏਗਾ ਜਾਂ ਕਿੰਨਾ ਕੁ ਸਾਡੇ ਸਮਾਜ ਦੇ ਵਿੱਚ ਰਹਿਣ ਦੇ ਯੋਗ ਹੋਏਗਾ। ਸੋ ਅਜਿਹੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਔਰ ਜਲਦ ਤੋਂ ਜਲਦ ਸਜ਼ਾ ਮਿਲਣੀ ਚਾਹੀਦੀ।
ਇਹ ਵੀ ਹੋ ਰਿਹਾ, ਜਿਹੜੀ ਲੇਡੀਜ਼ ਡਾਕਟਰ ਹੋਰ ਵੀ ਇਹ ਘਟਨਾ ਤੋਂ ਡਰਦੇ ਆ, ਵਿੱਚ ਵੀ ਮਾਪੇ ਜਾਣੀ ਕਿ ਇਸ ਲਾਈਨ ਤੋਂ ਦੂਰ ਹੋਣ ਨੂੰ ਵੀ ਕਹਿ ਰਹੇ ਆ।
ਹਾਂਜੀ, ਬਿਲਕੁਲ। ਤੇ ਨਾਲ ਹੀ ਸਰਕਾਰਾਂ ਦਾ ਇਹ ਵੀ ਫਰਜ਼ ਬਣਦਾ ਹੈ ਕਿ ਜਿਹੜੇ ਜਿੰਨੇ ਵੀ ਡਾਕਟਰਸ ਨੇ, ਜਿਹੜੇ ਨਾਈਟ ਡਿਊਟੀ ਕਰ ਰਹੇ ਆ, ਕੋਈ ਵੀ ਮੁਲਾਜ਼ਮ ਹੈ, ਖਾਸ ਕਰਕੇ ਇਸਤਰੀਆਂ ਨੇ ਜਿਹੜੀਆਂ ਰਾਤ ਨੂੰ ਨੌਕਰੀ ਪੇਸ਼ਾ ਕਰਨ ਵਾਸਤੇ ਜਾਂਦੀਆਂ ਨੇ, ਨੌਕਰੀ ਕਰਦੀਆਂ, ਉਹਨਾਂ ਸਾਰਿਆਂ ਦੀ ਸੁਰੱਖਿਆ ਦਾ ਪੁਖਤਾ ਇੰਤਜ਼ਾਮ ਜਿਹੜਾ ਹੈਗਾ ਉਹ ਸਰਕਾਰਾਂ ਦੇ ਵੱਲੋਂ ਕੀਤਾ ਜਾਣਾ ਚਾਹੀਦਾ, ਤਾਂ ਕਿ ਇਹ ਜਿਹੀਆਂ ਜਿਹੜੀਆਂ ਹਿਰਦੇ ਵਲੂੰਧਰਨ ਵਾਲੀਆਂ ਘਟਨਾਵਾਂ ਨੇ, ਇਹ ਆਉਣ ਵਾਲੇ ਭਵਿੱਖ ਦੇ ਵਿੱਚ ਇਹਨਾਂ ਤੋਂ ਬਚਿਆ ਜਾ ਸਕੇ। ਤੇ ਇੱਕ ਅਪੀਲ ਮੈਂ ਹੋਰ ਮਾਤਾ ਪਿਤਾ ਨੂੰ ਵੀ ਕਰਨਾ ਚਾਹਾਂਗਾ ਤੁਹਾਡੇ ਮਾਧਿਅਮ ਰਾਹੀਂ ਕਿ ਬੱਚੀਆਂ ਨੂੰ ਅਸੀਂ ਪੜ੍ਹਾਉਂਦੇ ਲਿਖਾਉਂਦੇ ਤਾਂ ਹੈ, ਅਸੀਂ ਜ਼ਰੂਰ ਉਹਨਾਂ ਬੱਚੀਆਂ ਨੂੰ ਸੈਲਫ ਡਿਫੈਂਸ ਦੇ ਲਈ ਵੀ ਤਿਆਰ ਕਰੀਏ ਬੱਚੀਆਂ ਨੂੰ, ਕਿ ਜੇਕਰ ਕਿਤੇ ਕਿਸੇ ਤਰ੍ਹਾਂ ਦੀ ਕੋਈ ਮੁਸੀਬਤ ਦਾ ਬੱਚੀ ਨੂੰ ਸਾਹਮਣਾ ਕਰਨਾ ਪੈਂਦਾ ਤਾਂ ਉਹ ਆਪਣਾ ਬਚਾਅ ਕਰ ਸਕੇ।
ਡਾਕਟਰਾਂ ਦੀ ਸੁਰੱਖਿਆ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਡਾਕਟਰਾਂ ਦੀ ਸਾਰ ਲਵੋ, ਸਾਰ ਲਵੋ, ਸਾਰ ਲਵੋ। ਹੱਕ ਸੱਚ ਲਈ ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਮੁਲਾਜ਼ਮ ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਫਾਇਰ ਕੀਤਾ ਗਿਆ, ਮਰਡਰ ਆਫਟਰ ਰੇਪ, ਜਿਸ ਕਰਕੇ ਕਿ ਸਿਰਫ ਸਾਡੇ ਦੇਸ਼ ਦੀ ਜਿਹੜੀ ਹੈਗੀ ਆ ਪੂਰੇ ਵਰਲਡ 'ਚ ਬਦਨਾਮੀ ਹੋਈ ਹੈਗੀ। ਤੇ ਅਸੀਂ ਚਾਹੁੰਦੇ ਹਾਂ ਸਰਕਾਰ ਨੂੰ ਅਸੀਂ ਇਹ ਅਪੀਲ ਕਰਦੇ ਹਾਂ ਕਿ ਜਿਹੜੇ ਉਹਦੇ ਦੋਸ਼ੀ ਆ ਉਹਨਾਂ ਨੂੰ ਸਖਤ ਤੇ ਸਖਤ ਸਜ਼ਾਵਾਂ ਦੇ ਦਵਾਵੇ ਤੇ ਜਿਹੜੇ ਉਹਦੇ ਪਰਿਵਾਰ ਦਾ ਜਿਹੜਾ ਹੈਗਾ ਦੁੱਖ ਥੋੜ੍ਹਾ ਘੱਟ ਸਕੇ। ਇਸ ਦੇ ਨਾਲ ਹੀ ਅਸੀਂ ਇਹ ਵੀ ਗੁਹਾਰ ਲਾਉਂਦੇ ਹਾਂ ਕਿ ਸਾਡੀਆਂ ਫੀਮੇਲਸ ਦੀ ਜਿਹੜੀ ਪ੍ਰੋਟੈਕਸ਼ਨ ਕੀਤੀ ਸਾਡੀ ਜਾਵੇ, ਸਾਡੀਆਂ ਮਾਵਾਂ, ਧੀਆਂ, ਭੈਣਾਂ ਦੀ ਜਿਹੜੀ ਪ੍ਰੋਟੈਕਸ਼ਨ ਦਿੱਤੀ ਜਾਵੇ ਉਹਨਾਂ ਨੂੰ, ਖਾਸ ਕਰ ਉਹ ਜਿਹੜੀ ਆ ਜੋਬ ਕਰਨ ਵਾਲੀਆਂ ਲੇਡੀਜ਼ ਨੇ, ਤਾਂ ਕਿ ਜਿਹੜਾ ਉਹਨਾਂ ਦਾ ਮਨੋਬਲ ਹੈ ਉਹ ਨਾ ਡਿੱਗੇ। ਸਰਕਾਰ ਇਹ ਇਨਸ਼ੋਰ ਕਰੇ ਕਿ ਖਾਸ ਕਰ ਜੋ ਨਾਈਟ ਡਿਊਟੀਆਂ ਕਰਨ ਵਾਲੀਆਂ ਲੇਡੀਜ਼ ਹੁੰਦੀਆਂ ਨੇ, ਉਹਨਾਂ ਨੂੰ ਪੁਖਤਾ ਜੋ ਪ੍ਰਬੰਧ ਕੀਤੇ ਜਾਣ ਸੁਰੱਖਿਆ ਦੇ। ਸਾਡਾ ਇਹੀ ਜਿਹੜਾ ਅੱਜ ਦਾ ਜਿਹੜਾ ਪ੍ਰੋਟੈਸਟ ਦਾ ਮੋਟਿਵ ਹੈਗਾ ਜੀ।